Pahalgam ਹਮਲੇ ਤੋਂ ਬਾਅਦ ਜਿੱਥੇ ਸਿੱਧੇ ਇਲਜ਼ਾਮ ਲਾਏ ਜਾ ਰਹੇ ਸੀ Saifullah Khalid ਕਸੂਰੀ ਦੇ ਉੱਤੇ, ਉਦੋਂ ਉਸੇ ਸਮੇਂ ਹੁਣ Saifullah Khalid ਕਸੂਰੀ ਦਾ ਇੱਕ ਬਿਆਨ ਸਾਹਮਣੇ ਆਇਆ ਆ। ਉਹਦੇ ਵਿੱਚ ਉਸਨੇ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਗਲਤ ਦੱਸਿਆ ਆ। ਉਸਨੇ Pahalgam ਹਮਲੇ ਦੀ ਨਿਖੇਧੀ ਕੀਤੀ ਹੈ ਔਰ ਕਿਹਾ ਕਿ ਇਸ ਦੇ ਵਿੱਚ ਉਸ ਦਾ ਹੱਥ ਨਹੀਂ ਹੈ। ਉਸਨੇ ਭਾਰਤੀ Media ਦੇ ਉੱਤੇ ਇਲਜ਼ਾਮ ਲਾਏ ਨੇ। ਪਹਿਲਾ ਵੱਡਾ ਬਿਆਨ ਕਿਹਾ ਜਾ ਸਕਦਾ ਹੈ, ਕਿਉਂਕਿ ਹੁਣ ਤੱਕ Media ਦੇ ਵਿੱਚ ਇਹੀ ਚਰਚਾ ਚੱਲ ਰਹੀ ਸੀ ਕਿ ਇਸ ਦੇ ਵਿੱਚ Saifullah Khalid ਦਾ ਹੱਥ ਹੋ ਸਕਦਾ ਹੈ, Saifullah ਕਸੂਰੀ ਦਾ ਹੱਥ ਹੋ ਸਕਦਾ ਹੈ। ਲਸ਼ਕਰ-ਏ-ਤਾਇਬਾ ਦੀ ਕਮੇਟੀਆਂ ਦਾ ਪ੍ਰਧਾਨ ਸੁਣਿਆ ਜਾਂਦਾ ਰਿਹਾ। ਹੁਣ ਤੱਕ ਉਸ ਨੂੰ ਵੱਖ-ਵੱਖ ਅਹੁਦਿਆਂ ਦੇ ਉੱਤੇ ਦੇਖਿਆ ਗਿਆ ਆ ਔਰ ਇਸ ਉੱਤੇ ਵੱਡੇ ਇਲਜ਼ਾਮ ਜਿਹੜੇ ਨੇ ਉਹ ਹੁਣ ਤੱਕ ਲਗਾਏ ਜਾ ਰਹੇ ਸੀ। ਜਦੋਂ ਤੋਂ Pahalgam ਹਮਲਾ ਵਾਪਰਿਆ ਸੀ, ਉਸ ਤੋਂ ਬਾਅਦ ਸਿੱਧੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਸੀ Saifullah Khalid ਦੇ ਉੱਤੇ ਤੇ ਹੁਣ ਉਸ ਦਾ ਬਿਆਨ ਸਾਹਮਣੇ ਆਇਆ। ਜੇ ਗੱਲ ਕਰੀਏ Saifullah Khalid ਦੀ, ਤਾਂ Saifullah Khalid ਲਸ਼ਕਰ-ਏ-ਤਾਇਬਾ ਦੇ ਬਿਹਾਫ ਤੇ ਡੈਜ਼ਿਗਨੇਟ ਕੀਤਾ ਗਿਆ ਦੱਸਿਆ ਜਾਂਦਾ ਰਿਹਾ। Media ਰਿਪੋਰਟਸ ਦੇ ਮੁਤਾਬਿਕ MML ਨਾਂ ਦੀ ਇੱਕ ਪਾਰਟੀ ਦਾ ਪ੍ਰੈਜ਼ੀਡੈਂਟ ਵੀ ਰਿਹਾ ਔਰ ਇਸ ਦੇ ਨਾਲ ਨਾਲ ਲਸ਼ਕਰ-ਏ-ਤਾਇਬਾ ਪੇਸ਼ਾਵਰ ਹੈੱਡਕੁਆਰਟਰਸ ਦੇ ਵਿੱਚ ਵੀ ਪ੍ਰਧਾਨਗੀ ਕੀਤੀ ਹੈ। Media ਰਿਪੋਰਟਸ ਇਹ ਵੀ ਦੱਸਦੀਆਂ ਨੇ ਕਿ ਜਮਾਤ ਉਦ ਦਾਵਾ ਜੋ Punjab ਪ੍ਰੋਵਿੰਸ ਦੇ ਵਿੱਚ ਐਕਟਿਵ ਕਮੇਟੀ ਸੀ, ਉਸ ਦਾ ਕੋਆਰਡੀਨੇਟ ਵੀ ਰਿਹਾ ਹੈ, ਉਸ ਦਾ ਕੋਆਰਡੀਨੇਟਰ ਰਿਹਾ, ਕੋਆਰਡੀਨੇਸ਼ਨ ਕੀਤੀ ਹੈ ਉਸ ਕਮੇਟੀ ਦੀ। Media ਰਿਪੋਰਟਸ ਦੇ ਮੁਤਾਬਿਕ ਇਸ Saifullah Khalid ਦੇ ਵੱਲੋਂ ਹੁਣ ਇੱਕ ਬਿਆਨ ਦਿੱਤਾ ਗਿਆ ਹੈ। ਸੋਸ਼ਲ Media ਦਾ ਰੁਖ ਕਰਕੇ ਉਸਨੇ ਬਿਆਨ ਜਾਰੀ ਕੀਤਾ ਹੈ ਔਰ ਇਸ ਹਮਲੇ ਦੀ ਨਿਖੇਧੀ ਕਰਦਾ ਸੁਣਾਈ ਦਿੱਤਾ ਔਰ ਨਾਲੋਂ ਨਾਲ ਇਸ ਉੱਤੇ ਵੀ ਇਤਰਾਜ਼ ਕੀਤਾ ਕਿ ਉਸ ਉੱਤੇ ਗਲਤ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ। ਕੀ ਬਿਆਨ ਹੈ ਉਸ ਦਾ, ਕੀ ਕੁਝ ਉਹਨੇ ਬੋਲਿਆ, ਆਓ ਸੁਣਦੇ ਹਾਂ।
Jammu Kashmir के इलाका Pahalgam में जो हमला हुआ है और 27 जानों का ज़िया हुआ है, हम इसकी पुरजोर मजम्मत करते हैं। इस हमले की आड़ में हिंदुस्तान के Media ने मुझे मौरद इल्ज़ाम ठहराया, फौरी तौर पर पाकिस्तान पर इल्ज़ाम तराशी की है और गुज़श्ता 24 घंटे हिंदुस्तान का Media इल्ज़ाम तराशियों पर उतरा हुआ है, तो ये भी नहायत अफसोसनाक वाक़या है।